ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ, ਤੇ ਪਸ਼ੂ ਦੋਸਤੋ ਤਕਰੀਬਨ ਕੋਈ ਪੰਜ ਸੱਤ ਨਗ ਜਿਹੜੇ ਆ ਤੁਹਾਨੂੰ ਹਰ ਕਪੂਰ ਦੇ ਵਿੱਚ ਆਪਾਂ ਦਿਖਾ ਦਿੰਨੇ ਆ। ਇਸ ਕਰੋ ਪਿੰਡ ਮਹਿਮੂਦਪੁਰ ਵਿਜ਼ਿਟ ਕਰਨੀ ਹੈ ਦੋਸਤੋ, ਤੇ ਅਮਰਕੋਟ ਅੱਡਾ ਲੱਗਦਾ ਹੈ, ਠੀਕ ਹੈ ਜੀ। ਤੇ ਵੀਰ ਗੁਰਵੰਤ ਦੇ ਕੋਲ ਆਇਆ ਦੋਸਤੋ, ਵੀਰ ਗੁਰਜੰਟ ਸਿੰਘ ਉਹਨਾਂ ਦੇ ਫਾਰਮ ਤੇ। ਸੋ ਸਾਰੇ ਭਰਾਵਾਂ ਨੂੰ ਪਤਾ ਹੈ, ਸੋ ਨੇੜੇ ਬੰਨੇ ਵਾਲੇ ਵੀਰਾਂ ਨੂੰ, ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ, ਠੀਕ ਹੈ ਜੀ। ਬਾਕੀ ਅੱਜ ਤੁਹਾਨੂੰ ਟੋਟਲ ਜਿਹੜੇ ਨਗ ਆਪਾਂ ਪੰਜ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਤੇ ਜੇਕਰ ਦੋਸਤੋ ਮੱਝਾਂ ਆਪਾਂ ਦਿਖਾ ਰਹੇ ਆ ਵੀਰ ਗੁਰਵੰਤ ਸਿੰਘ ਉਹਨਾਂ ਦੇ ਫਾਰਮ ਤੋਂ, ਤੇ ਇਹ ਹੋਇਆ ਨਹੀਂ ਕਦੀ ਵੀ ਕੋਈ ਨੀਲੀ ਰਾਵੀ ਦੇ ਨਗ ਜਿਹੜੇ ਆ ਤੁਹਾਨੂੰ ਦੋ ਤਿੰਨ ਨਾ ਦਿਖਾਏ ਜਾਣ। ਸੋ ਮੱਝਾਂ ਜਿਹੜੀਆਂ ਦੋ ਤੁਹਾਨੂੰ ਨੀਲੀ ਰਾਵੀ ਦੀਆਂ ਦਿਖਾ ਦਾਂਗੇ, ਗੱਭਣ ਤਿਆਰ ਬਰ ਤਿਆਰ ਆ, ਦਿਨ ਲੈਂਦੀਆਂ ਨੇ ਕਰਮਾਂ ਵਾਲੀਆਂ, ਠੀਕ ਆ ਜੀ। ਤੇ ਜਿਹੜੀਆਂ ਸੂਈਆਂ ਨੇ ਉਹ ਤਿੰਨ ਮੱਝਾਂ ਸੂਈਆਂ ਨੇ, ਤੇ ਨਾਲ ਦੀ ਨਾਲ ਹੀ ਆਪਾਂ ਕੋਈ ਦੋ ਦੋ ਚਾਰ ਚਾਰ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਤਸੱਲੀ ਕਰਵਾ ਦਾਂਗੇ, ਠੀਕ ਹੈ ਜੀ। ਜਿਹੜੇ ਕੋਈ ਵੀਰ ਕਈ ਵਾਰ ਹੁੰਦਾ ਵੀ ਆਨਲਾਈਨ ਸੌਦਾ ਕਰਦੇ ਆ, ਉਹ ਜਿਹੜੇ ਤੁਸੀਂ ਧਾਰਾਂ ਧੂਰਾਂ ਦੀ ਚਵਾਈ ਵੇਖ ਸਕੋ, ਠੀਕ ਆ ਜੀ, ਭੂਰ ਛੱਟਾ ਫੁਹਾਰਾ ਕੋਈ ਚੈੱਕ ਕਰ ਸਕੋ। ਉਸ ਤੋਂ ਬਾਅਦ ਕਿਸੇ ਵੀਰ ਨੇ ਦੂਰੋਂ ਨੇੜਿਓਂ, ਚਾਹੇ ਪੰਜਾਬ ਆ ਚਾਹੇ ਬਾਹਰ ਫੋਰਨ ਵਿੱਚ ਵੀਰ ਬੈਠੇ ਆ, ਉਹਨਾਂ ਨੇ ਵੇਖ ਕੇ ਪਸ਼ੂ ਜਿਹੜਾ ਇੱਕ ਡਿਸੀਜਨ ਆ, ਇੱਕ ਫੈਸਲਾ ਲੈਣਾ ਹੁੰਦਾ, ਠੀਕ ਆ ਜੀ। ਤੇ ਅੱਜ ਤਰੀਕ ਇਕੱਤੀ ਅਗਸਤ ਆ ਦੋਸਤੋ, ਕੱਲ ਪਹਿਲੀ ਸਤੰਬਰ ਨੂੰ ਮਾਰਨਿੰਗ ਵੀਡੀਓ ਅਪਲੋਡ ਕਰ ਦਿਆਂਗੇ। ਆਓ ਕਰ ਲੈਂਦੇ ਆ ਗੱਲਬਾਤ ਵੀਰ ਗੁਰਵੰਤ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ, ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਗੁਰਵੰਤ ਵੀਰੇ, ਕੀ ਹਾਲ ਚਾਲ ਨੇ?
ਵਧੀਆ ਜੀ ਸੰਧੂ ਸਾਹਿਬ, ਹੋਰ ਤੁਸੀਂ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਗੁਰਵੰਤ ਭਰਾ, ਠੀਕ ਠਾਕ ਵੀਰੇ?
ਵਧੀਆ ਵੀਰ ਜੀ।
ਲੈ ਵੀ ਗੁਰਵੰਤ ਵੀਰੇ, ਅੱਜ ਆਪਣੇ ਕੋਲ ਟੋਟਲ ਪੰਜ ਮੱਝਾਂ ਨੇ।
ਹਾਂਜੀ, ਅੱਜ ਸੰਧੂ ਸਾਹਿਬ ਪੰਜ ਆ, ਦੋ ਨੀਲੀ ਦੀਆਂ, ਤਿੰਨ ਮੋਹਰਾ ਜਿ, ਉਹ ਤਿੰਨ ਸੂਈਆਂ ਤੇ ਨੀਲੀ ਦੀਆਂ ਦੋਵੇਂ ਸੂਣ ਵਾਲੀਆਂ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋ ਗੱਭਣਾਂ ਜਿਹੜੀਆਂ ਦੋਸਤੋ ਨੀਲੀ ਰਾਵੀ ਦੇ ਵਿੱਚ ਨੀਲੀ ਦੀਆਂ ਜਿਹੜੀਆਂ ਮੱਝਾਂ ਨੇ, ਦੋਨੋਂ ਗੱਭਣਾਂ, ਠੀਕ ਆ। ਤੇ ਸੂਈਆਂ ਜਿਹੜੀਆਂ ਮੱਝਾਂ ਉਹ ਵੀ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਾਂਗੇ। ਤੇ ਪਸ਼ੂ ਚੰਗੇ ਆ, ਵਧੀਆ ਨੇ। ਬਾਕੀ ਵੀਡੀਓ ਮੇਰਾ ਵੀ ਐਂਡ ਤੱਕ ਦੇਖ ਲਿਆ ਕਰੋ, ਤੇ ਸਾਰੇ ਵੀਰਾਂ ਨੂੰ ਬੇਨਤੀ ਆ ਕੱਟ ਕਰਕੇ ਵਿੱਚੋਂ ਜਾਂ ਕਟਿੰਗ ਕਰਕੇ ਜਾਂ ਕੱਟ ਕਰਕੇ ਵੀਡੀਓ ਨਾ ਵੇਖਿਆ ਕਰੋ, ਠੀਕ ਆ ਜੀ। ਤੇ ਗੁਰਵੰਤ, ਸ਼ੁਰੂਆਤ ਪਹਿਲਾਂ ਆਪਾਂ ਜਿਹੜੀਆਂ ਨੀਲੀ ਰਾਵੀ ਜਾਂ ਨੀਲੀ ਦੀਆਂ ਮੱਝਾਂ ਨੇ ਇਹਨਾਂ ਤੋਂ ਕਰ ਲਈਏ।
ਹਾਂਜੀ, ਇਧਰੋਂ ਇਹ ਨੰਬਰ ਤੋਂ, ਪਹਿਲੇ ਨੰਬਰ ਤੋਂ ਕਰ ਲਈ।
ਆ ਜਾਓ ਵੀਰ। ਲਓ ਜੀ, ਸੋ ਪਹਿਲੇ ਨੰਬਰ ਤੇ ਗੁਰਵੰਤ ਜਿਹੜੀ ਆਪਣੇ ਕੋਲ ਆ ਨੀਲੀ ਦੇ ਵਿੱਚ ਮੱਝ ਆ ਵੀਰ, ਸੂਆ ਕਿੰਨਵਾਂ ਸੂੰਦੀ ਆ?
ਇਹ ਤੀਜਾ ਸੂਆ ਸੂਣੀ ਸਹੀ ਹੈ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ,
ਲਓ ਜੀ, ਤੀਜਾ ਸੂਆ ਦੋਸਤੋ ਇਸ ਮਹਿ ਨੇ ਸੂਣਾ, ਤੇ ਨੀਲੀ ਦੇ ਵਿੱਚ ਅੰਗ ਆ, ਠੀਕ ਹੈ ਜੀ। ਬਾਕੀ ਮਾਰਕਿੰਗ ਆ, ਕਰੈਕਟਰ ਜਿਹੜੇ ਤੁਸੀਂ ਆਪ ਹੀ ਵੇਖ ਕੇ ਜੱਜਮੈਂਟ ਕਰ ਲੈਣੀ ਹੈ, ਠੀਕ ਹੈ ਜੀ।
ਕਹਿਣ ਨੂੰ ਭਾਵੇਂ ਦੂਜਾ ਵੀ ਕਹਿ ਦਈਏ, ਸੂਆ ਸਹੀ ਤੀਜਾ ਸੂਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਕੱਦ ਕੁੱਦ ਢਾਂਚਾ ਢੂੰਚਾ ਚੰਗਾ ਮੈਂ ਇਹਦਾ।
ਹਾਂਜੀ, ਕੱਦ ਕਾਠ ਬਹੁਤ ਵੱਡੇ ਕੱਦ ਕਾਠ 'ਚ।
ਠੀਕ ਹੈ ਜੀ। ਲਓ ਦੋਸਤੋ, ਬਹੁਤੇ ਵੀਰ ਡਿਮਾਂਡ ਕਰਦੇ ਆ, ਚਲੋ ਨੀਲੀ ਰਾਵੀ ਦੀਆਂ ਮੱਝਾਂ ਦੀ ਚਾਹੇ ਨੀਲੀ ਦੀਆਂ ਮੱਝਾਂ ਦੀ, ਤੇ ਮੱਝ ਚੰਗੀ ਆ।
ਹਾਂ, ਪਤਲੇ ਪਿੰਡੇ।
ਅੱਗੇ ਨਸਲ ਬਰੀਡ ਤੇ ਕੰਮ ਕਰਨਾ ਚਾਹੇ ਕਿਸੇ ਵੀਰ ਨੇ, ਚੰਗੇ ਦੁੱਧ ਬਾਦ ਲਈ ਖਰੀਦਣਾ ਚਾਹੁੰਦਾ ਕੋਈ ਪਸ਼ੂ, ਤੇ ਮੱਝ ਚੰਗੀ ਆ, ਠੀਕ ਆ। ਤੀਜਾ ਸੂਆ, ਅੱਖ ਬਿੱਲੀ ਮਣਕੀ ਆ, ਬੱਗੀ ਮੁੱਛ ਬੱਗੀ ਨਾਸ, ਅੱਖਾਂ ਦੇ ਵਿੱਚ ਪੂਰਾ ਜਵਾਬ, ਬਿੱਲੀਆਂ ਅੱਖਾਂ ਨੇ, ਮੱਥੇ ਬੱਲ ਆ, ਠੀਕ ਆ। ਤੇ ਚਾਰੇ ਖੁਰ ਧੁੱਪੇ ਆ, ਤੇ ਕੱਦ ਕੁੱਦ ਬਹੁਤ ਸੋਹਣਾ, ਠੀਕ ਆ ਜੀ, ਕਿਉਂਕਿ ਇਹ ਆਪਾਂ ਹਰ ਵੀਡੀਓ ਦੇ ਵਿੱਚ ਜ਼ਿਕਰ ਕਰ ਦਿੰਦੇ ਆ, ਜੇ ਹਾਈਟ ਵੱਡੀ ਆ ਤੇ ਵੱਡੀ ਦੱਸੀ ਦੀ ਆ ਤੁਹਾਨੂੰ, ਇੱਥੇ ਆਣ ਕੇ ਕੋਈ ਵੀਰ ਇਹ ਨਾ ਕਵੇ ਵੀ ਯਾਰ ਛੋਟੀ ਨਿਕਲ ਆਈ ਹੈ, ਠੀਕ ਆ। ਤੇ ਗੁਰਵੰਤ ਦਿਨ ਤੇ ਦੱਸ ਕਿੰਨੇ ਕੁ ਲੈ ਜੂ?
ਇਹਨੇ ਅਜੇ ਦਸ ਦਿਨ ਲੈ ਜਾਣੇ ਸੰਧੂ ਸਾਹਿਬ ਸਹੀ ਜਿਹੜੀ।
ਦਸ ਕੁ ਦਿਨ ਖੁੱਲੇ ਡੁੱਲੇ ਦਿਨ ਪਏ ਫਿਰ ਤੇ।
ਹਾਂਜੀ ਹਾਂ ਹਾਂਜੀ ਦਸ ਦਿਨ ਅਜੇ ਸਹੀ ਲੈ ਜੂਗੀ ਇਹ, ਜਿਹੜੇ ਸਹੀ ਮੇਨ ਮੁਤਾਬਕ ਹੈ ਨਾ, ਤੇ ਅਜੇ ਦਸ ਦਿਨ ਨਹੀਂ ਸੂੰਦੀ।
ਆਹ ਠੀਕ ਹੈ ਜੀ। ਲਓ ਦੋਸਤੋ ਦਸ ਕੁ ਦਿਨ ਘੱਟੋ ਘੱਟ।
ਪੂਰੀ ਫੁੱਲ ਬਣ ਕੇ ਤਿਆਰ ਹੋ ਕੇ ਮੈਂ ਸੂੰਦੀ ਆ। ਪਿਛਲੇ ਸੂਏ ਆਪਾਂ ਵੇਖੀ ਆ ਬਣੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਚੌਦਾਂ ਪੰਦਰਾਂ ਕਿਲੋ ਦੁੱਧ ਇਹਨੇ ਚਵਾਇਆ ਦੂਜੇ ਸੂਏ।
ਸੋ ਦਸ ਕੁ ਦਿਨ ਹਜੇ ਘੱਟੋ ਘੱਟ ਲੈਂਦੀ ਹੈ। ਠੀਕ ਹੈ।
ਹਾਂਜੀ,
ਲੈ ਵੀਰ ਗੁਰਵੰਤ ਨਾਲ ਦੀ ਨਾਲ ਹੀ ਖੋਲ ਕੇ ਤੋਰੀ ਚੱਲੀਏ। ਲਓ ਦੋਸਤੋ ਚੌਦਾਂ ਕਿਲੋ ਵੀਰਾਂ ਦਾ ਵੀ ਦੁੱਧ ਪਿਛਲੇ ਸੂਬੇ ਚਵਾਇਆ ਹੈ, ਕਿਉਂਕਿ ਮਾਲ ਜਿੱਥੋਂ ਵੀ ਆਉਂਦਾ ਹੈ ਕਈ ਵਾਰ ਘਰ ਵਾਲੇ ਜਿਹੜੇ ਵੀਰ ਆ ਉਹ ਪੂਰੀ ਤਸੱਲੀ ਦੇ ਦਿੰਦੇ ਆ, ਦੱਸ ਦਿੰਦੇ ਆ ਕਿ ਪਿਛਲੇ ਸੂਬੇ ਦੇ ਵਿੱਚ ਕਿੰਨਾ ਕੁ ਦੁੱਧ ਚੋਇਆ ਜਾਂ ਚਵਾਇਆ ਇਸ ਮੈਂ ਨੇ, ਠੀਕ ਆ। ਉਹਦੇ ਅਕੋਰਡਿੰਗ ਹੀ ਗੱਲਬਾਤ ਕੀਤੀ ਜਾਂਦੀ ਆ। ਵੈਸੇ ਇਹਨਾਂ ਚੀਜ਼ਾਂ ਦੀ ਕੋਈ ਗਰੰਟੀ ਨਹੀਂ, ਬਾਕੀ ਜਿੱਡੀ ਇਹ ਮੱਝ ਆ, ਜਿੱਡਾ ਕੱਦ ਕਾਠ ਆ, ਜਿੱਡਾ ਕਿਨੂੰ ਕਰਮਾਂ ਵਾਲੀ ਦਾ ਢਾਂਚਾ ਢੂੰਚਾ।
ਇੱਕ ਤਾਂ ਸੰਧੂ ਸਾਹਿਬ ਹੁੰਦਾ ਕਿਸੇ ਦੇ ਕਹਿਣ ਤੇ, ਆਪਾਂ ਵੇਖੀ ਆ ਬਣੀ।
ਠੀਕ ਹੈ ਜੀ।
ਹਾਂਜੀ
ਵੈਸੇ ਇੱਥੇ ਕਿ ਜੇ ਆਪਾਂ ਹਜੇ ਵੀ ਦਸ ਦਿਨ ਕਹਿ ਰਹੇ ਆ ਤੇ ਇੰਨੇ ਕੁ ਦਿਨਾਂ ਤੇ ਪਤਾ ਲੱਗ ਜਾਂਦਾ ਪਸ਼ੂ ਥੱਲਿਓਂ ਕਿੰਨਾ ਕੁ ਬਣੂਗਾ।
ਹਾਂਜੀ ਹਾਂਜੀ
ਤੇ ਬਾਕੀ ਵਿਖਾਲਾ ਜਿਹੜਾ ਦੋਸਤੋ ਪੱਧਰ ਥੱਲਿਓਂ ਬਿਲਕੁਲ ਪੱਧਰ, ਬਿੰਦੀਆਂ ਨਾਲ ਲੇਵਾ ਤੇ ਸੋਹਣੇ ਕੱਦ ਕਾਠ ਦੇ ਵਿੱਚ ਹਾਈਟ ਲੈਂਥ ਦੀ ਪੂਰੀ ਹੈ, ਠੀਕ ਆ। ਤੇ ਨਿਸ਼ਾਨੀਆਂ ਨਿਸ਼ੂਨੀਆਂ ਵੀ ਕਰਮਾਂ ਵਾਲੀ ਨੂੰ ਚੰਗੀਆਂ ਸੋਹਣੀਆਂ ਲੱਗੀਆਂ ਨੇ।
ਠੰਡੀ ਧੀਰੀ, ਉਹੋ ਜਿਹਾ ਚੱਕਰ ਨਹੀਂ ਕੋਈ ਇਹਨੂੰ।
ਹਾਂ ਹਾਂਜੀ। ਲੈ ਵੀ ਗੁਰਵੰਤ ਵੀਰੇ ਕੀ ਮੰਗ ਕੀ ਡਿਮਾਂਡ ਕਰਦੇ ਆ ਇਸ ਮੈਂ ਦੀ ਆਪਾਂ?
ਇਹਦੀ ਡਿਮਾਂਡ ਤਾਂ ਸੰਧੂ ਸਾਹਿਬ ਕਰਨ ਨੂੰ ਭਾਵੇਂ ਇੱਕ ਵੀ ਕਰ ਲਈਏ, ਪੰਦਰਾਂ ਕਰ ਲਈਏ, ਪਰ ਜਿਹੜੀ ਸਹੀ ਡਿਮਾਂਡ ਹੈ ਇਹਦੀ ਇੱਕ ਲੱਖ ਦਸ ਹਜ਼ਾਰ ਰੁਪਈਆ।
ਹਾਂਜੀ ਇੱਕ ਦਸ ਦੀ।
ਹਾਂਜੀ
ਠੀਕ ਹੈ ਜੀ। ਇੱਕ ਲੱਖ ਦਸ ਹਜ਼ਾਰ ਕਿਸਾਨ ਵੀਰੋ ਜਿਹੜੀ ਲਾਸਟ ਵੀਰਾਂ ਦਾ ਵੀ ਲੈਣ ਦੇਣ ਵਾਲੀ ਗੱਲਬਾਤ ਆ, ਇੱਕ ਦਸ। ਬਾਕੀ ਗੁਰਵੰਤ ਮਾਨਤਾਨ ਤਾਂ ਚਲੋ ਹਰ ਵਾਰ ਹੁੰਦਾ ਹੀ ਹੈ ਖੁੱਲ੍ਹਾ ਡੁੱਲਾ।
ਹਾਂਜੀ, ਉਹ ਕੋਈ ਮੌਕੇ ਤੇ ਹੋ ਜਾਊ, ਮਾਨਤਨ ਹੋ ਜਾਊ।
ਠੀਕ ਹੈ ਜੀ।
ਹਾਂਜੀ,
ਬਾਕੀ ਦੋਸਤੋ ਤਾਲਮੇਲ ਤੁਸੀਂ ਆਪਣਾ ਬਿਠਾ ਲਿਓ ਇੱਥੇ ਕਿ ਜਿੱਥੋਂ ਤੱਕ ਵੀ ਸੌਦਾ ਹੁੰਦਾ ਵਿੱਚੋਂ ਗੁੰਜਾਇਸ਼ ਗਜੂਸ਼ ਆ ਜਿੰਨੀ ਵੀ ਆ, ਛੋਟ ਛੱਪਾ ਕਿਸੇ ਭੈਣ ਭਰਾ ਦਾ ਕਰ ਦਿੱਤਾ ਜਾਂਦਾ, ਕਿਉਂਕਿ ਵੱਡੇ ਪੱਧਰ ਤੇ ਵਪਾਰ ਦਾ ਕੰਮ ਆ ਤੇ ਇਹ ਹੋ ਨਹੀਂ ਸਕਦਾ ਵੀ ਕੋਈ ਬਿਨਾਂ ਤਸੱਲੀ ਜਾਂ ਬਿਨਾਂ ਮਤਲਬ ਕਿ ਛੋਟ ਛੱਪਾ ਕੀਤਿਆਂ ਮਾਲ ਦਿੱਤਾ ਜਾਵੇ।
ਉਹ ਪਰ ਅੱਗੋਂ ਜਿਹੜਾ ਵੇਖਣ ਵਾਲਾ ਉਹਨੂੰ ਦੁੱਧ ਵਾਲੇ ਪਸ਼ੂ ਦਾ ਪਤਾ ਲੱਗ ਹੀ ਜਾਂਦਾ ਕਿੱਦਾਂ ਦਾ, ਜਿਹਨੇ ਰੋਜ਼ ਮਾਲ 'ਚ ਰਹਿਣਾ।
ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਚੰਗੀ ਆ। ਇਸ ਤੋਂ ਬਾਅਦ ਇੱਕ ਸੈਕਿੰਡ ਹੋਰ ਤੁਹਾਨੂੰ ਦਿਖਾਉਣੇ ਆ, ਇਹ ਵੀ ਅਸਲਾ ਦੋਸਤੋ ਨੀਲੀ ਦਾ ਹੀ ਆ, ਠੀਕ ਹੈ ਜੀ।
ਆਹ ਕਰਿਓ ਚੈੱਕ, ਠੀਕ ਆ। ਸੋ ਮੋਟੇ ਥਣ ਆ ਪੂਰੇ, ਚੌੜਾ ਪਿੱਠ ਪੁੜਾ, ਹਾਈਟ ਕੱਦ ਦੀ ਇਹ ਵੀ ਬਿਲਕੁਲ ਬਰਾਬਰ ਹੀ ਆ, ਤਕਰੀਬਨ ਉੱਨੀ ਇੱਕੀ ਜਿਹਦਾ ਫਰਕ ਆ, ਠੀਕ ਆ ਜੀ। ਤੇ ਇਹ ਉਹਦੇ ਨਾਲ ਥੋੜੀ ਤੁਸੀਂ ਉੱਨੀ ਲਾ ਲਓ, ਉਹ ਇੱਕੀ ਸੀਗੀ। ਤੇ ਗੁਰਵੰਤ ਇਹਦਾ ਸੂਆ ਕਿੰਨਾ ਫਿਰ?
ਇਹ ਵੀ ਸੰਧੂ ਸਾਹਿਬ ਤੀਜਾ ਸੂਆ ਸੂਣੀ।
ਤੀਜਾ।
ਹਾਂਜੀ, ਦਿਨ ਇਹ ਵੀ ਅਜੇ ਕੋਈ ਹਫਤਾ ਲੈ ਜਾਓ ਜੀ।
ਤੇ ਦਿਨ ਇਹਦੇ ਕਿੰਨੇ ਕੁ? ਹਫਤਾ ਕੁ ਲੈ ਜੂਗੀ, ਠੀਕ ਆ ਜੀ।
ਹਾਂਜੀ,
ਲਓ ਵੀ ਇੱਕ ਹਫਤਾ ਦੋਸਤੋ ਇਹਦਾ ਸਮਾਂ ਬਾਕੀ ਆ।
ਇਹ ਵੀ ਬਹੁਤ ਠੰਡੀ ਧੀਰੀ ਇਧਰ।
ਚੌੜੇ ਪਿੱਠ ਪੁੜੇ ਦੇ ਵਿੱਚ ਆ ਤੇ ਪੂਛ ਜੱਗ ਖਲੋਂਦੀ ਕਰਮਾਂ ਵਾਲੀ ਵੇਖੋ ਜੀ, ਠੀਕ ਆ ਜੀ।
ਹਾਂਜੀ, ਆਹ ਵੇਖੋ,
ਸੋ ਠੰਡੇ ਧੀਰੇ ਪਸ਼ੂਆਂ ਦੀ ਇਹ ਵੀ ਗੁਣ ਆ, ਇਹ ਵੀ ਜਿਹੜੀ ਨਿਸ਼ਾਨੀਆਂ ਨੇ, ਠੀਕ ਆ ਜੀ, ਇਹਨਾਂ ਪਸ਼ੂਆਂ ਦੀਆਂ। ਤੇ ਬਾਕੀ ਸੋਹਣੀ ਹਾਈਟ ਆ, ਪੂਰੀ ਪਲੀ ਗੁਲੀ ਆ, ਸਭੀ ਸੰਭਾਲੀ ਚੰਗੀ ਆ, ਠੀਕ ਆ ਜੀ। ਤੇ ਬੰਤਰ ਬੁੰਤਰ ਬਹੁਤ ਵਧੀਆ ਚੰਗੀ, ਉੱਤੋਂ ਤੁਸੀਂ ਵੇਖੋਗੇ ਪਿੱਠ ਪੁੜੇ ਵਾਲੀ ਸਾਈਡ ਤੋਂ ਵੀ ਬਿਲਕੁਲ ਪੱਧਰ ਚੌੜਾ ਪਿੱਠ ਪੁੜਾ, ਠੀਕ ਆ।
ਪਲੀ ਪੁਲੀ ਬਹੁਤ ਜ਼ਿਆਦੀ।
ਤੇ ਥੱਲੇ ਵੀ ਕਰਮਾਂ ਵਾਲੀ ਵੇਖੋ ਤੁਸੀਂ, ਢਿੱਲ ਢੁੱਲ ਹਜੇ ਵੀ ਕਾਫੀ ਆ ਲੇਵੇ 'ਚ, ਸੀਲ ਸਲੱਗ ਪੂਰੀ ਆ।
ਆਹ ਵੇਖੋ, ਕੋਈ ਚੱਕਰ ਨਹੀਂ ਇਹਨੂੰ, ਜਿੱਦਾਂ ਮਰਜ਼ੀ।
ਉਹ ਗਾਵਾਂ ਵਰਗਾ ਨੇਚਰ ਆ, ਗਾਵਾਂ ਵਰਗੀ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ,
ਤੇ ਆਹ ਮੂੰਹ ਮੱਥੇ ਤੋਂ ਆ, ਸਿੰਗ ਬੇਸ਼ੱਕ ਉੱਚਾ ਖੁੱਲਾ ਸਿੰਗ ਆ, ਅੱਖਾਂ ਦੇ ਵਿੱਚ ਜਵਾਬ ਆ, ਨਾਸ ਬੱਗੀ ਆ, ਠੀਕ ਹੈ ਜੀ, ਮੱਥੇ ਬੱਲ, ਮੂੰਹ ਮਾ ਫੜਾਉਂਦੀ ਆ ਪੂਰਾ, ਠੀਕ ਆ।
ਆਹ ਠੰਡੀ ਧੀਰੀ, ਆਹ ਵੇਖੋ। ਹਾਂਜੀ
ਠੀਕ ਹੈ ਜੀ। ਲੈ ਵੀਰ ਗੁਰਵੰਤ ਨਾਲ ਦੀ ਨਾਲ ਖੋਲ ਕੇ ਮਾੜਾ ਜਿਹਾ ਕਰ ਦਈਏ ਵੀਰਾਂ ਦੇ ਸਾਹਮਣੇ ਪੇਸ਼। ਲਓ ਜੀ, ਆ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਥਣ ਤੁਸੀਂ ਵੇਖ ਲਓ, ਠੀਕ ਆ ਜੀ, ਥਣ ਮੋਟੇ ਆ, ਤਿੱਪਣ ਤੋਂ ਪਾਉਣ ਵੀ ਗੁਰਵੰਤ ਥਣਾਂ ਵਾਂਗੂ ਬਿਲਕੁਲ ਮੋਟੀ ਧਾਰੀ ਆ।
ਹਾਂਜੀ, ਤਿੱਪਣ ਬਹੁਤ ਚੰਗੀ ਪੋਲੀ ਆ।
ਠੀਕ ਹੈ ਜੀ, ਠੀਕ ਹੈ, ਲਿਆਓ ਗੁਰਵੰਤ।
ਹਾਂਜੀ, ਠੰਡੀ ਧੀਰੀ ਬਹੁਤ ਜ਼ਿਆਦੀ ਸੰਧੂ ਸਾਹਿਬ,
ਹਾਂ
ਜਿੱਥੇ ਮਰਜ਼ੀ ਇਹਨੂੰ ਡੱਕ ਕੇ ਤੇ ਕੋਈ ਚੱਕਰ ਨਹੀਂ।
ਹੋਰ ਉਹ ਸੀਲ ਸਲੱਗ ਦੋਸਤੋ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਸੀਲ ਸਲੱਗ ਵਾਲੇ ਪਾਸਿਓਂ ਹੱਦਾਂ ਟੁੱਟੀਆਂ ਪਈਆਂ ਨੇ, ਠੀਕ ਆ।
ਆਹ ਵੇਖੋ,
ਜਿਵੇਂ ਇੱਕ ਨੋਰਮਲ ਆਪਾਂ ਵਹਿੜਾਂ ਥੱਲੇ ਬੈਠ ਕੇ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲਦੇ ਆ, ਉਹੋ ਜਿਹੀ ਬਿਲਕੁਲ ਸੁਭਾਵਿਕ, ਉਹੋ ਜਿਹਾ ਸੁਭਾਅ, ਉਹੋ ਜਿਹਾ ਨੇਚਰ ਇਸ ਮਹਿ ਦਾ, ਠੀਕ ਆ।
ਇਹ ਇਹਦਾ ਵੀ ਚੰਗਾ ਰਿਕਾਰਡ ਆ ਦੂਜੇ ਸੂਏ ਦਾ।
ਠੀਕ ਆ ਜੀ,
ਹਾਂਜੀ, ਚੌਦਾਂ ਪੰਦਰਾਂ ਕਿਲੋ ਦੁੱਧ ਇਹਨੇ ਵੀ ਚੋਇਆ।
ਠੀਕ ਠੀਕ ਹੈ। ਨਾਲ ਦੀ ਨਾਲ ਦੋਸਤੋ ਇਹ ਲੋਕਲ ਬਰੀਡ ਆ, ਵੀ ਇਹ ਨਹੀਂ ਹੈਗਾ ਕਿ ਵੀ ਕਿਸੇ ਪ- ਕੋਈ ਬਾਹਰਲੇ ਪਾਸਿਓਂ ਜਾਂ ਕੋਈ ਸੱਜੇ ਖੱਬੇ ਹੋਰ ਜ਼ਿਲ੍ਹੇ ਦੀਆਂ ਚੀਜ਼ਾਂ ਨੇ, ਵੀ ਇਹ ਬਿਲਕੁਲ ਇੱਕ ਵਾਰੀ ਫਿਰ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ ਵੀ ਜਿਹੜਾ ਮਹਿਮੂਦਪੁਰ ਪਿੰਡ ਆ, ਰਾਜੋਕੇ ਲਾਖਣਾ, ਇਹ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਪਿੰਡ ਆ। ਤੇ ਤੁਰ ਫਿਰ ਕੇ ਜਿਹੜਾ ਮਾਲ ਬਸ ਪੰਜਾਂ ਸੱਤਾਂ ਦਸਾਂ ਕਿਲੋਮੀਟਰਾਂ ਦੇ ਵਿੱਚੋਂ ਵਿੱਚੋਂ ਜਿਹੜਾ ਵੀਰ ਗੁਰਜੰਟ ਦੀ ਬਿਲਕੁਲ ਜਿਹੜੀ ਸਾਰੀ ਹੈਗੀ ਚੋਣ, ਠੀਕ ਹੈ ਜੀ, ਖਰੀਦਦਾਰੀ ਕਰਦੇ ਨੇ। ਤੇ ਬਿਲਕੁਲ ਨੇੜੇ ਬੰਨੇ ਵਾਲੇ ਮਾਲ ਆ, ਠੀਕ ਹੈ ਜੀ, ਬਾਰਡਰ ਦੇ ਨਾਲ ਲੱਗਦੇ ਬਿਲਕੁਲ ਜਿਹੜੇ ਸਰਹੱਦੀ ਪਿੰਡ ਨੇ, ਠੀਕ ਹੈ ਜੀ, ਇਹਨਾਂ ਪਿੰਡਾਂ ਦੇ ਵਿੱਚੋਂ ਤੁਰ ਫਿਰ ਕੇ ਮਾਲ ਖਰੀਦਿਆ ਜਾਂਦਾ ਤੇ ਗਾਂਹ ਲਿਆ ਕੇ ਵੇਚਿਆ ਜਾਂਦਾ, ਠੀਕ ਹੈ ਜੀ। ਤੇ ਚੰਗਾ ਰਵਾ ਹੈ, ਪਿਛੋਕੜ ਜਿਹੜੀ ਬੈਕਗ੍ਰਾਉਂਡ ਆ ਇਹਨਾਂ ਪਿੰਡਾਂ ਦੀ ਕਾਫੀ ਜ਼ਿਆਦਾ ਚੰਗੀ ਆ ਦੁੱਧ ਵਾਲੇ ਮਾਮਲੇ ਦੇ ਵਿੱਚ, ਪਸ਼ੂਆਂ ਵਾਲੇ ਮਾਮਲੇ ਦੇ ਵਿੱਚ, ਠੀਕ ਆ। ਲੈ ਵੀ ਗੁਰਵੰਤ, ਇਸ ਮਹਿ ਦਾ ਮੁੱਲ ਵੀਰੇ ਕੀ ਕਰਦਾ?
ਇਹਦੀ ਡਿਮਾਂਡ ਹੈਗੀ ਸਹੀ ਜਿਹੜੀ ਸੰਧੂ ਸਾਹਿਬ ਨੱਬੇ ਹਜ਼ਾਰ ਰੁਪਈਆ।
ਆਹ ਨੱਬੇ, ਠੀਕ ਹੈ ਜੀ, ਠੀਕ ਠੀਕ ਹੈ, ਕਰ ਦਿਓ ਕਰ ਦਿਓ ਖੁੱਲਾ ਜਿੰਨਾ ਵੀ ਹੋ ਸਕਦਾ ਹੋਇਆ।
ਹਾਂਜੀ, ਉਹਦੇ ਵਿੱਚੋਂ ਕੋਈ ਮਾਨਤਾਨ ਕਰਦਾ ਮੌਕੇ। ਹਾਂਜੀ,
ਲਓ ਜੀ, ਨੱਬੇ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਸੋ ਮੱਝ ਬਣੀ ਥਣੀ ਚੰਗੀ ਆ, ਥੱਲਿਓਂ ਹਜੇ ਵੀ ਦਿਨ ਕਰਮਾਂ ਵਾਲੀ ਲੈਂਦੀ ਆ, ਪੰਜ ਲੈ ਜੇ ਛੇ ਲੈ ਜੇ, ਪਰ ਹਫਤਾ ਕੁ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਇਸ ਤੋਂ ਬਾਅਦ ਨਾਗ ਦੋਸਤੋ ਜਿਹੜੇ ਤੁਹਾਨੂੰ ਤਿੰਨ ਦਿਖਾਉਣੇ ਆ, ਤਿੰਨੇ ਸੂਏ ਸਵਾਏ ਆ ਤੇ ਬੱਚੇ ਨਾਲ ਪ੍ਰੋਪਰ ਹੈਗੇ ਆ। ਬਾਕੀ ਡਿਟੇਲ ਆਪਾਂ ਤੀਜੇ ਨੰਬਰ ਤੋਂ ਇਸ ਮੱਝ ਤੋਂ ਕਰਦੇ ਆ ਸਟਾਰਟ। ਤੇ ਗੁਰਵੰਤ ਦਾ ਸੂਆ ਤੇ ਟਾਈਮ ਦੱਸਦੇ ਕਿੰਨਾ ਕੁ ਹੋ ਗਿਆ ਨੂੰ ਸੂਈ ਨੂੰ?
ਇਹ ਸੰਧੂ ਸਾਹਿਬ ਕੋਈ ਸੂਈ ਨੂੰ ਇਹਨੂੰ ਦਸ ਕੁ ਦਿਨ ਹੋ ਗਏ ਅੱਜ।
ਦਸ ਕੁ ਦਿਨ।
ਹਾਂਜੀ।
ਅੱਛਾ ਵੀਰੇ, ਤੇ ਸੂਆ ਕਿੰਨਵਾਂ?
ਸੂਆ ਚੌਥਾ ਹੈ।
ਚੌਥਾ।
ਹਾਂਜੀ।
ਤੇ ਕੱਟੀ ਮਗਰ ਕਿ ਕੱਟਾ?
ਨਹੀਂ, ਕੱਟਾ ਇਹਦੇ ਮਗਰ।
ਮਗਰ ਕੱਟਾ।
ਹਾਂਜੀ।
ਲਓ ਵੀ ਮਗਰ ਕੱਟਾ ਦੋਸਤੋ, ਸੂਆ ਚੌਥਾ, ਦਸਾਂ ਦਿਨਾਂ ਦੀ ਸੂਈ ਆ। ਤੇ ਇਸ ਵਕਤ ਗੁਰਵੰਤ ਜਿਹੜਾ ਆਪਾਂ ਦੁੱਧ ਵੀਰੇ ਕਿੰਨਾ ਚਵਾ ਦੇਣਾ?
ਇਹਦੇ ਥੱਲੇ ਇਸ ਵਕਤ ਜਿਹੜਾ ਦੁੱਧ ਸਹੀ ਦਸ ਕਿਲੋ ਦੁੱਧ ਆ, ਜਿੱਦਾਂ ਮਰਜ਼ੀ ਆਪਦਾ ਕੋਈ ਚੋ ਸਕਦਾ।
ਦਸ ਕਿਲੋ। ਠੀਕ ਹੈ ਜੀ।
ਹਾਂਜੀ।
ਪਿਛਲੀ ਵੀਡੀਓ ਵਿੱਚ ਆਪਾਂ ਪਾਏ ਸੀ ਪਸ਼ੂ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਵਾਲੀਆਂ ਮਹੀਂ ਆਈਆਂ ਸੀ, ਪੂਰਾ ਦੁੱਧ ਚੰਗਾ ਖੁੱਲਾ ਸੀ ਉਹਨਾਂ ਥੱਲੇ।
ਹਾਂਜੀ ਹਾਂਜੀ ਹਾਂਜੀ। ਉਹ ਸੰਧੂ ਸਾਹਿਬ ਸੇਲ ਹੋ ਗਿਆ, ਜਿੱਦਾਂ ਆਪਾਂ ਦੁੱਧ ਦੱਸਿਆ ਅਗਲਿਆਂ ਚਵਾਇਆ ਵੀਰਾਂ ਨੂੰ।
ਠੀਕ ਹੈ ਜੀ, ਠੀਕ ਆ।
ਹਾਂਜੀ।
ਇਹਦੇ ਥੱਲੇ ਗੁਰਵੰਤ ਦਸ ਕਿਲੋ ਚੋਣ ਚਾਣ ਦੇ ਵਿੱਚ ਵੈਸੇ ਤਾਂ ਆਪਾਂ ਚਲੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਵਾਂਗੇ ਬਾਅਦ ਵਿੱਚ ਨਾਲ ਦੀ ਨਾਲ ਹੀ, ਬਾਕੀ ਭੂਰ ਛੱਟਾ ਕਿਸੇ ਰਕਮ ਦੀ ਕੋਈ ਗੱਲ ਨਹੀਂ।
ਹਾਂਜੀ, ਦਸ ਕਿਲੋ ਦੁੱਧ। ਹਾਂਜੀ ਹਾਂਜੀ। ਨਹੀਂ, ਚੋਣ ਚਾਣ ਬਹੁਤ ਚੰਗੀ ਐ, ਪੋਲੀ ਹੈ ਚੋਣ।
ਠੀਕ ਹੈ ਜੀ।
ਹਾਂਜੀ।
ਲੈ ਗੁਰਵੰਤ ਖੋਲ ਕੇ ਦਿਖਾਈਏ ਵੀਰ। ਲਓ ਵੀ ਦੋਸਤੋ, ਦਸਾਂ ਦਿਨਾਂ ਦਾ ਸੂਆ, ਮਗਰ ਕੱਟਾ, ਦਸ ਕਿਲੋ ਦੁੱਧ, ਚੋਣ ਚਾਣ ਇੱਕ ਨੰਬਰ ਆ, ਠੀਕ ਹੈ ਜੀ। ਚੋਣ ਦੀ ਕਰਨੀ ਆ ਉਹ ਆਪਾਂ ਹਰ ਵਾਰ ਕਹਿੰਦੇ ਵੀ ਆਪਦੀ ਦੋ ਡੰਗ ਚੋਕੇ ਕਰ ਲਿਓ, ਠੀਕ ਆ। ਆ ਆਹ ਉਹ ਮਾੜਾ ਬਿਲਕੁਲ। ਲੇਵੇ ਲੂਵੇ ਦੀ ਬਖਾਲੇ ਦੀ ਬਿਲਕੁਲ ਪੱਧਰ ਇੱਕ ਸਾਰ, ਠੀਕ ਆ ਜੀ। ਥਣ ਥੁਣ ਪੂਰੇ ਲੰਬੇ ਥਣ ਤੇ ਸਪੇਸ ਵੰਡ ਕੋਈ ਦੋ ਦੋ ਤਿੰਨ ਤਿੰਨ ਇੰਚ ਵਿੱਚ ਵੰਡ ਹੈਗੀ ਆ ਸਪੇਸ ਦੀ, ਠੀਕ ਹੈ ਜੀ। ਤੇ ਸੂਆ ਤੁਹਾਨੂੰ ਦੱਸ ਹੀ ਦਿੱਤਾ ਚੌਥਾ ਹੈ, ਬਿਲਕੁਲ ਪਤਲੇ ਪਿੰਡੇ ਦੀ ਹੈ, ਠੀਕ ਹੈ ਜੀ। ਸੋ ਚੋਣ ਚਾਣ ਨਾਲ ਦੀ ਨਾਲ ਤੁਸੀਂ ਜਿਹੜੀ ਦੇਖ ਰਹੇ ਜੇ ਦੋਸਤੋ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ।
ਸੰਧੂ ਸਾਹਿਬ ਜਿਹੜਾ ਚੌਥੇ ਨੂੰ ਚੌਥਾ ਹੀ ਕਵਾਂਗੇ, ਇਹ ਨਹੀਂ ਕਿ ਸਾਰੀਆਂ ਤੀਜੇ ਕਹੀ ਜਾਣੀਆਂ।
ਆ ਬਿਲਕੁਲ ਜੀ।
ਹਾਂਜੀ।
ਲਓ ਜੀ, ਠੀਕ ਹੈ ਜੀ। ਸੋ ਬਾਕੀ ਚੁਆਇਸ ਕਸਟਮਰ ਦੀ ਆ ਦੋਸਤੋ, ਕਈ ਵੀਰਾਂ ਨੂੰ ਬਿਲਕੁਲ ਸੂਏ ਸਵਾਏ ਪਸ਼ੂ ਚਾਹੀਦੇ ਆ, ਕਈਆਂ ਵੀਰਾਂ ਦਾ ਹੁੰਦਾ ਵੀ ਗੱਭਣ ਪਸ਼ੂ ਘਰੇ ਲਿਆ ਕੇ ਸਵਾ ਲਾਂਗੇ, ਕੋਈ ਦਿੱਕਤ ਨਹੀਂ ਗੀ। ਤੇ ਸੂਈ ਸਵਾਈ ਇਹ ਮੱਝ ਆ, ਠੀਕ ਆ। ਤੇ ਗੁਰਵੰਤ ਵੀਰੇ ਇਹਦਾ ਮੁੱਲ ਇੱਕ ਵਾਰੀ ਦੱਸ ਦਈਏ ਕਿੰਨਾ ਕਾ?
ਇਹਦਾ ਮੁੱਲ ਸੰਧੂ ਸਾਹਿਬ ਪੈਂਹਠ ਹਜ਼ਾਰ ਆ।
ਪੈਂਹਠ ਹਜ਼ਾਰ,
ਹਾਂਜੀ। ਇਹ ਸੱਠ ਹਜ਼ਾਰ ਦੀ ਦੇ ਦਾਂਗੇ ਜਿਹੜੀ ਆਨ।
ਸੱਠ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਸੱਠ ਹਜ਼ਾਰ ਦੀ।
ਦੁੱਧ ਦਸ ਕਿਲੋ, ਜਿੱਦਾਂ ਮਰਜ਼ੀ ਆਪਦੀ ਕੋਈ ਤਸੱਲੀ ਕਰ ਲਈ।
ਠੀਕ ਹੈ ਜੀ।
ਹਾਂਜੀ।
ਲਓ ਵੀ ਸੱਠ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਤੇ ਆਹ ਕਰੋ ਚੈੱਕ, ਠੀਕ ਹੈ ਜੀ।
ਆਹ ਫੜੀ ਬਾਲਟੀ ਮੜੀ ਧਾਰਾ ਮਰਾ ਦੀ। ਆਹ ਧਾਰਾ ਮਰਾ ਦੀ, ਵੀਰ ਨਾਲ ਕਮੈਂਟ ਕਰਦੇ ਹੈਗੇ।
ਹਾਂ ਨਹੀਂ, ਥੱਲੇ ਬਿਲਕੁਲ ਮਾਰਨੀਆਂ ਵੀ ਨਹੀਂ ਚਾਹੀਦੀਆਂ ਵੀਰ ਗੁਰਜੰਟ।
ਥੱਲੇ ਨਾ ਡੋਲਿਆ ਕਰੋ ਦੁੱਧ। ਹਾਂਜੀ।
ਤੇ ਆਹ ਦੋਸਤੋ
ਆਹ ਅਗਲੇ ਥਾਂ ਜੀ।
ਆਹ ਕਰੋ ਚੈੱਕ, ਇਹ ਅਗਲੇ ਥਣਾਂ ਦੀ ਚਵਾਈ ਹੈ।
ਹਾਂਜੀ,
ਉਹ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਵੀ ਭੂਰ ਛੱਟਾ ਤੁਹਾਨੂੰ ਆਪਾਂ ਜਿਹੜਾ ਦੱਸਣ ਜੋਗਾ ਵਿੱਚ ਜੇ ਕੋਈ ਹੋਇਆ ਵੀ, ਠੀਕ ਹੈ ਜੀ। ਆਹ ਕਰੋ ਚੈੱਕ।
ਅਜੇ ਕੋਈ ਪਸਮਾਈ ਨਹੀਂ ਆਪਾਂ ਮੱਝ।
ਆਹ ਹਜੇ ਬਿਨਾਂ ਪਸਮਨ ਤੋਂ ਆ, ਜੇ ਬੱਚਾ ਬੁੱਚਾ ਛੱਡ ਕੇ ਪਸਮਾ ਪਸਮੂ ਚਾਹੀ ਤੇ ਫਿਰ
ਹਾਂਜੀ ਹਾਂਜੀ, ਆ ਵੇਖੋ ਜਿੱਦਾਂ ਮਰਜ਼ੀ
ਖੜਾਕ ਆਉਂਦਾ ਅਗਲੇ ਘਰੇ ਹੈ। ਆਹ ਲਓ ਜੀ,
ਆ ਕੱਲੇ ਕੱਲੇ ਥਾਂ ਦੀ।
ਲਓ ਜੀ, ਇਹ ਅਗਲੇ ਥਣਾਂ ਦੀ ਚਵਾਈ ਆ, ਠੀਕ ਹੈ ਜੀ।
ਆ ਲਓ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ ਜੀ। ਸੋ ਪੈਂਹਠ ਹਜ਼ਾਰ ਇਹਦੀ ਡਿਮਾਂਡ ਦੋਸਤੋ, ਸੱਠ ਹਜ਼ਾਰ ਲੈ ਦੇ ਆ, ਠੀਕ ਹੈ ਜੀ। ਸੋ ਸੱਠ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮੱਝ ਮਿਲ ਜੂਗੀ, ਮਗਰ ਕੱਟਾ ਮੇਲ ਕਾਫ।
ਦੁੱਧ ਜਿੱਦਾਂ ਮਰਜ਼ੀ ਆਪਦਾ ਅਗਲਾ ਦਸ ਕਿਲੋ ਆਪਾਂ ਦੱਸਿਆ, ਦਸ ਕਿਲੋ ਤਸੱਲੀ ਕਰ ਸਕਦਾ।
ਹਾਂਜੀ, ਇਹ ਆਪਦੀ ਤਸੱਲੀ ਕਰੇ, ਠੀਕ ਹੈ।
ਹਾਂਜੀ
ਲੈ ਵੀ ਗੁਰਵੰਤ, ਅੱਗੇ ਆਪਣੇ ਕੋਲ ਵੀਰੇ ਚੌਥੇ ਨੰਬਰ ਤੇ ਜਿਹੜੀ ਇਧਰ ਆ ਮੱਝ ਖੜੀ ਹੈ, ਇਹਦਾ ਸੂਆ।
ਹਾਂਜੀ, ਇਹ ਵੀ ਸੂਈ ਸੂਈ, ਇਹ ਦੂਜਾ ਸੂਆ ਸੂਈ,
ਪਤਾ ਕੀ ਚੱਕਰ ਆ, ਕਮੈਂਟ ਵੀਰ ਮੇਰੇ ਉਹਨੂੰ ਕਰਨ ਜਿਹਨੇ ਕਿਸੇ ਨਾਲ ਠੱਗੀ ਮਾਰੀ ਹੈ।
ਹਾਂ, ਸਤਿ ਸ੍ਰੀ ਅਕਾਲ ਵੀਰ ਗੁਰਜੰਟ। ਹਾਂ
ਕਮੈਂਟ ਵੀਰ ਉਹਨੂੰ ਕਰਨ ਜਿਹਨੇ ਕਿਸੇ ਨਾਲ ਠੱਗੀ ਮਾਰੀ ਹੈ, ਜਿਹਨੇ ਵੀਰ ਨੇ ਕਿਸੇ ਨਾਲ ਠੱਗੀ ਨਹੀਂ, ਕੋਈ ਸਾਡੇ ਨਾਲ ਵਰਤਿਆ ਨਹੀਂ ਨਾ, ਉਹ ਵੀਰ ਨੂੰ ਕਮੈਂਟ ਜ਼ਰੂਰ ਨਹੀਂ ਸਾਨੂੰ ਕਰਨੇ।
ਹਾਂ,
ਹਾਂ, ਜਿਹਨੇ ਸਾਡੇ ਨਾਲ ਕੋਈ ਸਾਡੇ ਤੋਂ ਘਾਟਾ ਵਾਧਾ ਆਇਆ, ਉਹ ਸਾਨੂੰ ਕਮੈਂਟ ਕਰੇ, ਸਾਨੂੰ ਦੱਸੇ, ਤੁਹਾਨੂੰ ਦੱਸੇ ਕਿ ਆਹ ਘਾਟਾ ਵਾਧਾ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਜਿਹੜਾ ਸਾਡੇ ਨਾਲ ਇੱਥੇ ਵਰਤਿਆ ਨਹੀਂ, ਉਹ ਕਮੈਂਟ ਨਾ ਕਰੇ।
ਹਾਂ, ਐਵੇਂ ਨਹੀਂ ਵੀ ਸੜਕ ਪੋਸਟ ਦੇ ਉੱਪਰ ਕੋਈ ਵੀਰਾਂ ਨੂੰ ਚਾਹੀਦਾ ਵੀ ਆਪਦਾ ਫਰਜ਼ ਨਿਭਾ ਕੇ ਚਲੇ ਜਾਣਾ।
ਹਾਂ ਹਾਂ, ਕਿਉਂਕਿ ਇੱਥੇ ਪਤਾ ਕੀ ਗੱਲ ਹੈ ਵੀਰ ਜੀ, ਨਾ ਤਾਂ ਕੋਈ ਚੱਜ ਦੇ ਕੰਮ ਕਰਦੇ ਨੂੰ ਵੇਖ ਕੇ ਖੁਸ਼ ਤੇ ਨਾ ਕੋਈ ਦੋ ਨੰਬਰ ਦੇ ਨੂੰ ਕਰਦੇ ਵੇਖ ਕੇ ਖੁਸ਼। ਹਾਂ,
ਅਬ ਦੋਸਤੋ ਇਹ ਵੀ ਰਿਕੁਐਸਟ ਹੁੰਦੀ ਆ ਫਾਰਮਰ ਵੀਰਾਂ ਦੀ। ਸੋ ਜਿਹੜੇ ਵੀਰ ਕੋਲ ਤੁਹਾਡਾ ਕਿਸੇ ਵੀਰ ਨੂੰ ਘਾਟਾ ਨਹੀਂ ਪਿਆਗਾ, ਮਾਲ ਨਹੀਂ ਮਾੜਾ ਗਿਆਗਾ, ਕੋਈ ਕਿਸੇ ਦਾ ਲੈਣਾ ਦੇਣਾ ਨਹੀਂਗਾ, ਉੱਥੇ ਜਿਹੜਾ ਜ਼ਰੂਰ ਪੋਜ਼ਿਟਿਵਿਟੀ ਲਈ ਕਮੈਂਟ ਕਰਿਆ ਕਰੋ। ਕਮੈਂਟ ਬਾਕਸ ਆਪਾਂ ਤਾਂ ਕਰਕੇ ਹੀ ਓਪਨ ਕਰਕੇ ਰੱਖੇ ਆ ਵੀ ਚੰਗੇ ਲਈ ਕਮੈਂਟ ਕੀਤਾ ਜਾਵੇ, ਕੋਈ ਖਾਰਬਾਜੀ ਕਿਸੇ ਲਈ ਮਾੜਾ ਚੰਗਾ ਕਿਸੇ ਨੂੰ ਗਲਤ ਕਹਿਣ ਜਾਂ ਠਹਿਰਾਉਣ ਦੇ ਲਈ ਕਮੈਂਟ ਨਾ ਕੀਤਾ ਜਾਵੇ। ਇਹ ਜ਼ਰੂਰੀ ਬੇਨਤੀਆਂ ਹੁੰਦੀਆਂ ਨੇ, ਠੀਕ ਆ ਜੀ, ਸਾਰੇ ਵੀਰਾਂ ਨੂੰ ਆ। ਜਿੰਨੇ ਵੀ ਵੀਰ ਵੇਖਦੇ ਸਮਝਦਾਰ ਬੰਦੇ ਹੋ ਸਾਰੇ, ਠੀਕ ਆ ਜੀ, ਪੰਜਾਬ ਦੇ ਵਿੱਚ ਰਹਿੰਦੇ ਆ ਤੇ ਕੰਮ ਕਰੀਏ ਤਗੜੇ ਹੋ ਕੇ ਕੰਮ ਕਰਿਆ ਕਰੋ ਮੇਰਾ ਵੀਰ, ਠੀਕ ਆ। ਲੈ ਗੁਰਵੰਤ, ਆਪਣੇ ਕੋਲ ਜਿਹੜੀ ਆ ਮੱਝ ਅੱਗੇ, ਇਹ ਤਾਂ ਵੀਰ ਸੂਆ ਕਿੰਨਵਾਂ ਦੱਸਿਆ ਜੀ?
ਇਹ ਦੂਜਾ ਸੂਆ ਸੂਈ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ, ਇਹਨੂੰ ਅੱਜ ਸੂਈ ਨੂੰ ਕੋਈ ਚੌਥਾ ਪੰਜਵਾਂ ਦਿਨ ਹੋ ਗਿਆ।
ਅੱਜ ਦਿਨ ਕਿੰਨੇ ਹੋ ਗਏ ਇਹਨੂੰ? ਚੌਥਾ ਪੰਜਵਾਂ ਦਿਨ, ਠੀਕ ਆ ਜੀ।
ਹਾਂਜੀ,
ਤੇ ਬੱਚਾ ਮਗਰ ਕੱਟੀ ਇਹਦੇ?
ਨਹੀਂ ਇਹਦੇ ਮਗਰ ਕੱਟਾ।
ਕੱਟਾ ਹੀ ਆ ਮਗਰ ਵੀ?
ਹਾਂਜੀ, ਅੱਜ ਤਿੰਨਾਂ ਮਰ ਕੱਟੇ ਹੀ ਆ ਸੂਈਆਂ ਮਗਰ।
ਲਓ ਉਹਦੇ ਮਗਰ ਵੀ ਕੱਟਾ, ਠੀਕ ਆ ਜੀ। ਲਓ ਜੀ, ਸੂਈਆਂ ਮਗਰ ਤਿੰਨਾਂ ਮਗਰ ਕੱਟਿਆ। ਕੱਲ ਨੂੰ ਵੀਰੇ ਨਾ ਕੋਈ ਕਵੇ ਵੀ ਸ਼ਾਇਦ ਕਿਸੇ ਮਗਰ ਕੱਟੀ ਆ। ਤੇ ਸੂਆ ਤੀਜਾ ਦੱਸਤਾ, ਦੂਜਾ।
ਹਾਂਜੀ, ਨਹੀਂ ਦੂਜਾ ਸੂਆ। ਹਾਂਜੀ,
ਤੇ ਗੁਰਵੰਤ ਹੁਣ ਬੌਲੇ ਤੋਂ ਬਾਹਰ ਹੀ ਆਈ ਹੈ, ਕਿੰਨਾ ਕੁ ਦੁੱਧ ਹੋਊਗਾ?
ਇਹਦੇ ਥੱਲੇ ਹੁਣ ਇਸ ਟਾਈਮ ਤੇ ਨੌ ਦਸ ਕਿਲੋ ਬੋਲਾ ਹੋਊ ਜਿਹੜਾ ਤਿਆਰ।
ਅੱਛਾ ਜੀ, ਠੀਕ ਆ, ਨੌ,
ਬੌਲੇ ਚ ਗਿਣ ਲਏ ਜੇ ਆਪਾਂ, ਬੌਲੇ ਬਾਹਰ ਗਿਣ ਲਏ ਕੋਈ ਨੌ ਕਿਲੋ ਹੋਊਗਾ ਇਸ ਟਾਈਮ ਤੇ ਕੰਡੇ ਵਾਲਾ।
ਠੀਕ ਆ ਜੀ, ਨੌ ਕਿਲੋ ਹੀ।
ਹਾਂਜੀ,
ਲਓ ਜੀ, ਸੋ ਨੌ ਕਿਲੋ ਦੋਸਤੋ ਸਹੀ, ਜਿਹੜਾ ਕੋਈ ਵੀਰ ਬੌਲਾ ਮੰਨ ਲਏ, ਕੱਚਾ ਬੌਲਾ ਮੰਨ ਲਏ, ਠੀਕ ਆ ਜੀ, ਕੋਈ ਪੰਜਾਂ ਚੌਂ ਦਿਨਾਂ ਦਾ ਸੂਆ ਤੇ ਕੱਟਾ ਮਗਰ ਦੇ ਮੇਲ ਕਾਫ ਆ, ਦੂਜਾ ਸੂਆ ਵੀਰ ਦੱਸ ਰਿਹਾ। ਹੈ ਵੀ ਬਾਡੀ ਵੇਟ ਦੀ ਆ, ਵਜਨ ਵੱਟਾ ਪੂਰਾ, ਠੀਕ ਆ। ਮੈਂ ਇਹਨੂੰ ਲੱਗਾ ਉਹ ਜਦੋਂ ਆਪਾਂ ਤੁਹਾਨੂੰ ਖੋਲ ਕੇ ਤੋਰ ਕੇ ਦਿਖਾਈ, ਵਧੇਰੇ ਗੱਲਬਾਤ ਸਮਝ ਆਈ ਜਾਣੀ ਆ। ਨਾਲ ਦੀ ਨਾਲ ਹੀ ਗੁਰਵੰਤ ਬਾਹਰ ਇੱਕ ਵਾਰੀ ਖੋਲ ਕੇ ਇਹਨੂੰ ਮਾੜਾ ਤੋਰ ਕੇ ਲਿਆਈਏ। ਤੇ ਛੋਟਾ ਸਿੰਗ ਆ, ਠੀਕ ਆ ਜੀ, ਸਿੰਗੀ ਛੋਟੀ ਆ ਮੈਂ ਦੀ, ਤੇ ਕੱਦ ਵਜਨ ਪੂਰਾ, ਠੀਕ ਆ ਜੀ।
ਸਿੰਗੀ ਬਹੁਤ ਨਿੱਕੀ ਲੱਗੀ।
ਕੱਦ ਜਿਹੜਾ ਦੋਸਤੋ ਇੱਕ ਮੀਡੀਅਮ ਹਾਈਟ ਆ, ਪਰ ਪਲੀ ਗੁਲੀ ਪੂਰੀ ਆ, ਸੰਭੀ ਸੰਭਾਲੀ ਚੰਗੀ ਆ, ਪੂਰੇ ਵਜਨ ਦੇ ਵਿੱਚ ਆ, ਠੀਕ ਆ।
ਨੌ ਦਸ ਨੌ ਦਸ ਤੇ ਜਿਹੜੀ ਇਸ ਵਕਤ ਚੱਲ ਰਹੀ ਆ। ਉਹ ਮੇਰਾ ਵੀਰ ਕੋਈ ਆਪਦੀ ਇੱਥੇ ਆਣ ਕੇ ਤਸੱਲੀ ਕਰੇ, ਕਿਉਂਕਿ ਆਪਾਂ ਵਾਰ-ਵਾਰ ਕਹਿੰਦੇ ਆ ਤੇ ਜਿਹੜੇ ਵੀਰ ਇੱਕ ਪੰਜਾਬੀ ਭਾਸ਼ਾ ਜਾਂ ਪੰਜਾਬੀ ਲੈਂਗੁਏਜ ਸਮਝਦੇ ਆ, ਠੀਕ ਹੈ ਜੀ, ਸੋ ਉਹਨਾਂ ਨੂੰ ਪਤਾ ਲੱਗ ਹੀ ਜਾਂਦਾ ਹੈ ਵੀ ਜਦੋਂ ਆਪਾਂ ਇੱਕ ਵਾਰੀ ਕਹਿ ਦਿੰਦੇ ਆ ਵੀ ਦੋ ਵਾਰੀ ਵੀਰੇ ਚਵਾਈ ਕਰੋ, ਤਿੰਨ ਵਾਰੀ ਚਵਾਈ ਕਰੋ। ਜੇ ਤੁਸੀਂ ਨਹੀਂ ਕਰਦੇ ਗੇ, ਆਨਲਾਈਨ ਮੰਗਾਉਂਦੇ ਜੇ, ਤੇ ਉੱਥੇ ਤੁਹਾਡੀ ਸਮਝਦਾਰੀ ਆ, ਤੁਹਾਡੀ ਅੰਡਰਸਟੈਂਡਿੰਗ ਆ ਵੀ ਸੌਦਾ ਕਿਸੇ ਵੀਰ ਤੇ ਜਾਂ ਵਪਾਰੀ ਵੀਰ ਤੇ ਅੱਗੋਂ ਜੋ ਵਿਸ਼ਵਾਸ ਦਿਵਾਉਂਦਾ ਉਹਦੇ ਵਿਸ਼ਵਾਸ ਤੇ ਕਰਨਾ ਜਾਂ ਨਹੀਂ ਕਰਨਾ, ਠੀਕ ਆ। ਸੋ ਮੱਝ ਚੰਗੀ ਆ, ਚੋਣ ਚਾਣ ਧਾਰਾਂ ਧੁਰਾਂ ਦੀਆਂ ਵੀ ਆਪਾਂ ਤੁਹਾਨੂੰ ਕੋਈ ਪੰਜ ਪੰਜ ਸੱਤ ਸੱਤ ਮਾਰ ਕੇ ਦਿਖਾਵਾਂਗੇ, ਠੀਕ ਆ ਜੀ। ਸੋ ਇੱਕ ਨੰਬਰ ਦਾ ਕੰਮ ਆ ਦੋਸਤੋ ਮਾਲ, ਤਦੇ ਆਪਾਂ ਕਹਿੰਦੇ ਆ ਵੀ ਘੱਟੋ ਘੱਟ ਵੀ ਅੱਠ ਦਸ ਨਗ ਇਹੋ ਜਿਹੇ ਕਿੱਲੇ ਦੇ ਅਵੇਲੇਬਲ ਹੁੰਦੇ ਆ ਨਵੇਂ, ਵੀ ਜਿਹੜਾ ਮਾਲ ਇੱਕ ਨੰਬਰ ਦਾ, ਇੱਕ ਨੰਬਰ ਦਾ।
ਅੱਜ ਅੱਜ ਵੀ ਤਿੰਨ ਪਸ਼ੂ ਸੰਧੂ ਸਾਹਿਬ ਸਿਰਫ ਹੋਈ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਡੇਲੀ ਰੂਟੀਨ ਦਾ ਕੰਮ ਆ, ਕੋਈ ਦੋ ਚਾਰ ਪਸ਼ੂ ਦੋਸਤੋ ਵਿਕ ਜਾਂਦੇ ਆ, ਪੰਜ ਚਾਰ ਪਸ਼ੂ ਆ ਜਾਂਦੇ ਆ, ਰੂਟੀਨ ਦੇ ਵਿੱਚ ਹੀ ਕੰਮ ਚੱਲਦਾ, ਠੀਕ ਆ। ਆਹ ਦੇਖਿਓ ਜਰਾ,
ਆਹ ਅਗਲੇ ਥਾਂ ਦਾ ਜੀ
ਨੌ ਮੱਝ ਇੱਕ ਛੱਟਾ ਕਰਦਾ ਬਹਿਣੀ ਵਾਲਾ।
ਆ ਬਹਿਣੀ ਵਾਲਾ ਜੀ, ਠੀਕ ਹੈ ਜੀ,
ਹਾਂਜੀ, ਬਹਿਣੀ ਵਾਲਾ ਕਰਦਾ ਜੀ।
ਆਇਆ ਇਹ 'ਚ ਹੈਗਾ ਨੋਰਮਲ ਜਿਹਾ, ਇਹ ਆਂਦੇ ਤੇ ਬੱਚਾ ਲਾ ਦਿੰਦੇ ਆ, ਮੈਂ ਦੁੱਧ ਨਹੀਂ ਨਾ ਹੈਗਾ।
ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ ਹੈ ਜੀ। ਆਹੋ, ਪਸ ਬਿਨਾਂ ਪਸਮੇ ਨਹੀਂ ਨਾ ਜੀ।
ਆਹ
ਲਓ ਜੀ, ਬਾਕੀ ਥਣ ਦੋਸਤੋ ਚਾਰੇ ਜਿਹੜੇ ਤਿੰਨੇ ਵਰਦੇ ਆ ਪੂਰੇ ਵਧੀਆ ਚਾਰੇ ਵਰਦੇ ਆ, ਪਰ ਜਿਹੜਾ ਇੱਕ ਵੀਰਾਂ ਦਾ ਵੀ ਥੋੜਾ ਛੱਟਾ ਲਾਉਂਦਾ ਬਹਿਣੀ ਵਾਲਾ ਅਗਲਾ ਥਣ ਜਿਹੜਾ ਆਪਾਂ ਤੁਹਾਨੂੰ ਦਿਖਾਇਆ, ਠੀਕ ਹੈ ਜੀ, ਉਹ ਤੁਹਾਨੂੰ ਮਾੜਾ ਭੂਰ ਵੱਜਦੀ ਆ।
ਉਹ ਪ- ਉਹ ਪਹਿਲਾਂ ਸੰਧੂ ਸਾਹਿਬ ਦੱਸ ਦਾਂਗੇ, ਜਿਹੜਾ ਆਣ ਕੇ ਅਗਲੇ ਨੇ ਵੇਖ ਕੇ ਚੋ ਕੇ ਚੈੱਕ ਕਰ ਲੈਣਾ।
ਉਹਦਾ ਦਾ ਕੋਈ
ਹਾਂ
ਹਾਂਜੀ
ਚੱਕਰ ਨਹੀਂ ਹੈਗਾ।
ਲਓ ਜੀ, ਠੀਕ ਆ, ਤੇ
ਹਾਂਜੀ, ਆਂਦੇ ਤੇ ਬੱਚਾ ਲਾ ਕੇ ਚੈੱਕ ਕਰਾ ਦਿੰਦੇ ਉਸਮਾ ਕੇ।
ਕੋਈ ਗੱਲ ਨਹੀਂ। ਲੈ ਗੁਰਵੰਤ ਦਾ ਮੁੱਲ ਇੱਕ ਕਿੰਨਾ ਕਰਦੇ ਵੀਰੇ, ਕਿੱਥੋਂ ਤੱਕ ਦੇ ਦੇਣੀ ਹੈ?
ਮੁੱਲ ਹੈਗਾ ਸੰਧੂ ਸਾਹਿਬ ਇਹਦਾ ਪਚਾਨਵੇਂ ਹਜ਼ਾਰ, ਇਹ ਨੱਬੇ ਹਜ਼ਾਰ ਦੀ ਦੇ ਦਾਂਗੇ ਆਣਾ।
ਹਾਂਜੀ, ਨੱਬੇ ਹਜ਼ਾਰ ਦੀ,
ਹਾਂਜੀ
ਹਾਂ ਭਾਈ,
ਠੀਕ ਹੈ ਜੀ, ਵੀ ਨੱਬੇ ਹਜ਼ਾਰ ਦੀ।
ਲਾ ਦੇ ਫਿਰ।
ਹਾਂ ਨਾ ਕੋਈ ਨਹੀਂ, ਮਾਰਦੇ ਧਾਰਾਂ ਖੁੱਲੇ ਦਿਲ ਨਾਲ ਮਾਰ ਦਿੰਦੇ ਆਪਾਂ ਵੀ ਪੂਰੀ ਤਸੱਲੀ ਨਾਲ ਕੋਈ ਵੇਖ ਲੇ।
ਹਾਂਜੀ,
ਲਓ ਜੀ, ਨੱਬੇ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਜਿਹੜੀ ਮੱਝ ਮਿਲ ਜੂਗੀ, ਠੀਕ ਹੈ ਜੀ।
ਆਹ ਮਗਰਲੇ ਥਣਾਂ ਦੀ ਪਹਿਲਾਂ ਕਰਾ ਲਓ ਚੈੱਕ।
ਆਹ ਲਓ ਜੀ,
ਬਾਕੀ ਦੇ ਤੁਹਾਨੂੰ
ਹਾਂ ਇਹ ਹੱਥ ਲਾਉਂਦੇ ਆ ਪਸਮਾਈ ਆ।
ਹਾਂਜੀ, ਆਹ ਮਗਰਲੇ ਥਣਾਂ ਦਾ ਜੀ, ਆਹ ਹੁਣ ਅਗਲੇ ਥਣਾਂ ਦਾ ਚੈੱਕ ਕਰਾ ਦਿਓ।
ਆਹ ਲਓ ਜੀ,
ਇੰਨਾ ਮਾਰਦਾ ਜੀ ਛੱਟਾ ਅਗਲੇ ਥਣ ਚੈੱਕ।
ਸੋ ਜਿਹੜਾ ਆ ਤੁਸੀਂ ਵੇਖ ਰਹੇ ਜੇ, ਠੀਕ ਹੈ ਜੀ, ਬੇਮਲੂਮਾ ਕਹਿ ਲਓ ਜਾਂ ਵੈਸੇ ਆਵੇ ਮਾੜਾ ਜਿਹਾ ਭੋਰ ਛੱਟਾ ਫੁਹਾਰ ਜੀ ਆਉਂਦੀ, ਠੀਕ ਹੈ ਜੀ, ਪਰ ਬਾਲਟੀ 'ਚ ਖਲਾਰ ਨਹੀਂ ਹੈਗਾ, ਆਉਂਦਾ ਥੱਲੇ ਸਿੱਧਾ ਵੇ।
ਆਹ ਉਹ ਪਹਿਲਾਂ ਦੱਸਾਂ ਸੰਧੂ ਸਾਹਿਬ ਜਿੰਨਾ ਕੁ ਹੈਗਾ।
ਇਹਦਾ ਕਰਕੇ ਜੀ ਇਹ ਲੱਖਦਾਰ ਦੀ
ਆਹ ਵੇਖੋ, ਆਹ ਇੰਨਾ ਕੁ ਹੈਗਾ ਜੀ, ਵਿਖਾ ਦਊਗਾ।
ਕੋਈ ਆਪ ਘਰ ਮਾਰ ਕੇ ਮੈਨੂੰ ਕੋਈ
ਠੀਕ ਹੈ ਜੀ।
ਹਾਂ, ਚੋ ਆਹ ਬੋਲਾ ਭਾਵੇਂ ਚੈੱਕ ਕਰ ਸਕਦੇ।
ਲਓ ਜੀ, ਸੋ ਚੋਣ ਚਾਣ ਪੋਲੀ ਹੈ ਜੀ, ਠੀਕ ਹੈ।
ਰਾਜੂ ਬਹੁਤ ਚੰਗਾ ਲੱਗਾ, ਉਹ ਮਾੜਾ ਨਾਰਮਲ ਜਿਹਾ ਇੱਕ ਥਣ।
ਠੀਕ ਹੈ ਜੀ, ਠੀਕ ਹੈ। ਜਾਓ ਗੁਰਵੰਤ, ਲੈਣ ਦੇਣ ਨੱਬੇ ਹਜ਼ਾਰ ਹਨਾ?
ਹਾਂਜੀ, ਨੱਬੇ ਹਜ਼ਾਰ।
ਠੀਕ ਹੈ ਜੀ। ਇੱਕ ਗੁਰਵੰਤ ਆਪਣੇ ਕੋਲ ਲਾਸਟ ਵਿੱਚ ਜਿਹੜੀ ਆਹ ਮੱਝ ਖੜੀ ਵੀਰ,
ਹਾਂਜੀ, ਇਹ ਵੀ ਦੂਜਾ ਸੂਆ ਝੋਟੀ ਸੂਈ ਆ।
ਦੂਜਾ ਸੂਆ, ਤੇ ਸਮਾਂ ਇਹਦਾ ਵੈਸੇ ਕਿੰਨਾ ਕੁ ਹੋ ਗਿਆ ਇਹਨੂੰ?
ਹਾਂਜੀ, ਇਹਨੂੰ ਅੱਜ ਕੋਈ ਪੰਜਵਾਂ ਛੇਵਾਂ ਦਿਨ ਹੋਇਆ ਸੂਈ ਨੂੰ।
ਪੰਜਾਂ ਛਿਆਂ ਦਿਨਾਂ ਦੀ।
ਹਾਂਜੀ,
ਠੀਕ ਹੈ ਜੀ। ਬੱਚਾ ਇਹਦੇ ਮਗਰ ਵੀ ਕੱਟਾ ਹੀ ਆ।
ਇਹਦੇ ਮਾਰੂ ਕੱਟਾ।
ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਇਹਦੇ ਥੱਲੇ ਇਸ ਵਕਤ ਜਿਹੜਾ ਸਹੀ ਕੰਡੇ ਵਾਲਾ ਗਿਆਰਾਂ ਕਿਲੋ।
ਗਿਆਰਾਂ ਕਿਲੋ।
ਹਾਂਜੀ
ਲਓ ਜੀ, ਗਿਆਰਾਂ ਕਿਲੋ ਦੁੱਧ ਆ ਤੇ ਸੂਆ ਦੂਜਾ, ਸੂਆ ਦੂਜਾ ਪੰਜਾਂ ਛੇਆਂ ਦਿਨਾਂ ਦਾ ਦੋਸਤੋ ਸੂਆ ਸਾਰਾ ਅਜੇ।
ਹਾਂਜੀ,
ਤੇ ਕਟਾ ਤੁਸੀਂ ਵੇਖ ਸਕਦੇ ਜੀ ਬਿਲਕੁਲ ਕੂਲਾ ਆ, ਤੁਸੀਂ ਵੇਖੋ। ਠੀਕ ਹੈ ਜੀ। ਬੱਚਾ ਮਗਰ ਕਟਾ, ਮੇਲ ਕਾਫ ਆ। ਦੁੱਧ ਕਿੰਨਾ ਦੱਸਿਆ ਜੀ?
ਗਿਆਰਾਂ ਕਿਲੋ ਕੰਡੇ ਵਾਲਾ ਸੰਸਾ,
ਗਿਆਰਾਂ ਕਿਲੋ, ਗਿਆਰਾਂ ਕਿਲੋ। ਠੀਕ ਹੈ ਜੀ।
ਭਾਵੇਂ ਬੌਲਾ ਗਿਣ ਲੈ ਕੋਈ, ਭਾਵੇਂ ਬੌਲੇ ਬਾਹਰ ਨਿਕਲੀ ਗਿਣ ਲੈ।
ਹਾਂ, ਕੱਦ ਕੁੱਦ ਵੱਡਾ ਇਹਦਾ ਹਨਾ।
ਹਾਂਜੀ, ਵੱਡੇ ਕੱਦ 'ਚ।
ਲਓ ਜੀ, ਬਾਕੀ ਸ਼ਾਹੀ ਸ਼ੂਈ ਕਰੋ ਚੈੱਕ, ਮੱਥਾ ਬਿਲਕੁਲ ਬਲੈਕ ਆ।
ਹਾਂਜੀ,
ਜਾਂ ਕਰਵਾ ਤੋਂ ਬਾਹਰ ਮਾੜਾ ਚਾਨਣੇ ਕੱਢ ਕੇ ਦਿਖਾਈਏ ਵੀਰਾਂ ਨੂੰ।
ਇੱਕ ਰੰਗ ਕਾਲੀ ਆ ਪੂਛ ਨੂੰ ਛੱਡ ਕੇ ਨਾ।
ਠੀਕ ਹੈ ਜੀ, ਠੀਕ ਹੈ ਜੀ। ਸੋ ਝੋਟੀ ਚੰਗੀ ਆ ਦੋਸਤੋ, ਬਿਲਕੁਲ ਸਰਾਈ ਗਰਦਨ, ਬਿਲਕੁਲ ਲੰਬੀ ਗਰਦਨ ਆ। ਤੇ ਪਿੱਠ ਪੁੜੇ ਵਾਲੀ ਸਾਈਡ ਤੋਂ ਤੁਸੀਂ ਵੇਖੋਗੇ ਪਿੱਠ ਪੁੜਾ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ। ਤੇ ਧਾਰਾ ਧੂਰਾਂ ਦੀ ਗੁਰਵੰਤ ਬਰਾਬਰ ਹੈ ਥੱਲਿਓਂ।
ਹਾਂਜੀ, ਇਹਦੀ ਗਾੜ ਵੀ ਕੋਈ ਡੇਢ ਦੋ ਕਿਲੋ ਹੋਊਗੀ।
ਠੀਕ ਹੈ ਜੀ,
ਹਾਂਜੀ, ਦੋ ਕਿਲੋ ਦਾ ਮਾਮੂਲੀ ਗਾੜ ਹੈ ਇਹਦੀ।
ਠੀਕ ਹੈ ਜੀ। ਉਹ ਦੋਸਤੋ ਅਗਲੇ ਦਿਨਾਂ ਦਾ ਦੁੱਧ ਵੀਰ ਚੰਗਾ ਦੱਸ ਰਿਹਾ, ਕਹਿੰਦਾ ਵੀ ਘੱਟੋ ਘੱਟ ਵੀ ਦੋ ਕਿਲੋ ਦੇ ਨੇੜੇ ਤੇੜੇ ਜਿਹੜਾ ਦੁੱਧ ਇਸ ਝੋਟੀ ਦੇ ਥੱਲੇ ਆ ਅਗਲੇ ਥਣਾਂ ਦੇ ਵਿੱਚ। ਤੇ ਗਿਆਰਾਂ ਕਿਲੋ ਦੁੱਧ ਇਸ ਵਕਤ ਇਸ ਝੋਟੀ ਦੇ ਥੱਲੇ ਹਾਜ਼ਰ ਆ, ਸਿੰਗਲ ਹੱਡੀ ਦੇ ਵਿੱਚ ਆ ਬਿਲਕੁਲ। ਜੇਕਰ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਸਿੰਗ ਸੁੰਗ ਬਹੁਤ ਸੋਹਣਾ ਫੱਬ ਦੇ ਵਿੱਚ ਲੱਗਾ, ਜਿੱਡੇ ਕੱਦ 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 ਦੇ ਵਿੱਚ ਝੋਟੀ ਆ, ਸਿੰਗ ਬੜਾ ਫੱਬਦਾ ਪਿਆ ਝੋਟੀ ਨੂੰ। ਠੀਕ ਆ ਜੀ, ਆਹ ਕਰੋ ਚੈੱਕ।
ਕੱਦ ਕਾਠ ਵੱਡਾ,
ਹਾਂ ਲਓ ਜੀ, ਸੋ ਝੋਟੀ ਚੰਗੀ ਆ। ਠੀਕ ਆ ਜੀ, ਬੰਤਰ ਵਾਈਜ਼ ਚੰਗੀ ਆ। ਸੋ ਤੋਰੇ ਤੋਂ ਤੁਸੀਂ ਬਾਕੀ ਜੱਜਮੈਂਟ ਕਰ ਲੈਣੀ ਆ, ਲੇਵੇ ਹਵਾਨੇ ਨੂੰ ਵੇਖ ਲਓ। ਠੀਕ ਆ ਜੀ। ਤੇ ਗਿਆਰਾਂ ਕਿਲੋ ਇਸ ਵਕਤ ਇਸ ਝੋਟੀ ਦੇ ਥੱਲੇ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ।
ਤੇਰਾਂ ਚੌਦਾਂ ਕਿਲੋ ਦੁੱਧ ਸੰਸਾ ਚਵਾ ਦੂਗੀ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਲਓ ਜੀ,
ਆ ਫੜੀ ਬਾਲਟੀ ਫੜੀ।
ਲਓ ਜੀ, ਠੀਕ ਹੈ ਜੀ।
ਕਰਮਾਂ ਦੇ ਸਾਰੇ ਅਸੀਸ ਲੱਗੀ।
ਹਾਂ, ਠੰਡੀਆਂ ਧੀਰੀਆਂ ਹੀ ਧਾਰਾਂ ਧੂਰਾਂ ਤੇ ਹਨਾ, ਮਿੱਠੇ ਪਸ਼ੂ ਹੀ ਆ ਪੂਰੇ।
ਆ ਵੇਖੋ, ਚਵਾ ਚੂ ਬਹੁਤ ਪੋਲਾ ਲੱਗਾ ਇਹਨੂੰ।
ਇਹਦਾ ਸਮਝੋ ਤਾਂ ਕਿਲੋ ਹੀ ਹੋਊ ਮੌਕੇ ਤੇ ਦੁੱਧ, ਅਸੀਂ ਤੁਹਾਨੂੰ ਗਿਆਰਾਂ ਨੌ ਦੱਸਿਆ।
ਆਹ ਵੇਖੋ, ਉਂਗਲ ਜਿੱਡੀ ਮੋਟੀ ਧਾਰ ਵਰਦੀ।
ਹਾਂਜੀ ਹਾਂਜੀ ਲਓ ਜੀ, ਕਰੋ ਚੈੱਕ, ਆਹ ਕਰੋ ਚੈੱਕ, ਠੀਕ ਹੈ ਜੀ। ਲਓ ਜੀ, ਸੋ ਤਸੱਲੀ ਬਖਸ਼ ਜਿਹੜਾ ਮਾਲ ਆ ਦੋਸਤੋ, ਕਹਿਣ ਵਾਲੀ ਗੱਲ ਨਹੀਂ ਕਿ ਕੱਲੀ ਵੀ ਜਿਹਦੇ 'ਚ ਕੋਈ ਕਮੀ ਪੇਸ਼ੀ ਕੋਈ ਖਾਮੀ ਆ, ਉਹ ਪਹਿਲਾਂ ਹੀ ਦੱਸ ਦਿੱਤੀ ਜਾਊਗੀ ਕਿ ਉਨੀ ਕੀ ਕਿਸੇ ਪਸ਼ੂ ਦੇ ਵਿੱਚ ਵੀ ਹੈਗੀ ਕੋਈ ਗੱਲਬਾਤ। ਗੁਰਵੰਤ ਦਾ ਕੀ ਲੈਣ ਦੇਣ ਫਿਰ ਰਹੂਗਾ ਯਾਰ?
ਇਹਦੀ ਡਿਮਾਂਡ ਹੈਗੀ ਸੰਧੂ ਸਾਹਿਬ ਇੱਕ ਲੱਖ ਪੰਜ ਹਜ਼ਾਰ ਰੁਪਈਆ।
ਹਾਂਜੀ,
ਚੱਲ ਪੂਰੇ ਲੱਖ ਦੀ ਦੇ ਦਾਂਗੇ।
ਪੂਰੇ ਲੱਖ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਭਰਾ, ਯੈਸ ਨੋ ਹੀ ਹੈ, ਬਾਕੀ ਕਰਦੀ ਮਾਨਤਨ ਪੂਰਾ ਲੱਖ।
ਕੋਈ ਨਹੀਂ, ਮੌਕੇ ਤੇ ਕੋਈ ਕਰ ਦਾਂਗੇ ਮਾਨਤਨ।
ਆਹੋ, ਲਓ ਜੀ, ਪੂਰੇ ਲੱਖ ਦੇ ਵਿੱਚੋਂ ਛੋਟ ਛੱਪਾ ਦੋਸਤੋ ਮਾਨਤਨ ਹੋ ਜਾਊਗਾ, ਠੀਕ ਹੈ ਜੀ।
ਹਾਂਜੀ।
ਕੋਈ ਸੱਜਣ ਵੀ ਕੰਟੈਕਟ ਕਰਦਾ ਤੇ ਮਾਨਤਨ ਹੋ ਜਾਊਗਾ ਮੌਕੇ ਤੇ, ਠੀਕ ਹੈ। ਸੋ ਝੋਟੀ ਚੰਗੀ ਹੈ, ਝੋਟੀ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ, ਤੇ ਪਸੰਦ ਆਊਗੀ।
ਵੱਡੀ ਆ ਝੋਟੀ, ਕੋਈ ਛੋਟੀ ਨਹੀਂ ਗੀ। ਹਾਂਜੀ।
ਬਾਕੀ ਮੂੰਹ ਮੱਥੇ ਦੀ ਚੰਗੀ ਆ, ਸ਼ਕੀਨੀ ਸ਼ਕੂਨੀ ਵਾਲੇ ਪਾਸਿਓਂ ਬਹੁਤ ਚੰਗੀ ਆ। ਤੇ ਇਹ ਨਾਗ ਨੇ ਅੱਜ ਟੋਟਲ ਵੀਰ ਗੁਰਵੰਤ ਸਿੰਘ ਹੋਣਾ ਦੇ ਕੋਲ, ਠੀਕ ਆ ਜੀ। ਪਸ਼ੂ ਅੱਧਿਓਂ ਜ਼ਿਆਦਾ ਜਿਹੜੇ ਸੋਏ ਸਵਾਏ ਆ, ਤਿੰਨ ਪਸ਼ੂ ਸੋਏ ਆਪਾਂ ਜਿਹੜੇ ਤੁਹਾਨੂੰ ਦਿਖਾਤੇ ਆ ਤੇ ਦੋ ਗੱਭਣ। ਹਾਂ, ਆ ਪਸਮਾ ਚ ਆ ਕੇ ਪਸ਼ੂ ਆਏ ਠੰਡੇ ਧੀਰੇ ਆ ਤੇ ਪਸਮਾ ਦੇ ਵਿੱਚ ਆ ਗਈ, ਠੀਕ ਆ। ਇਹ ਅੱਜ ਨਾਗ ਨੇ ਦੋਸਤੋ ਜਿਹੜੇ ਟੋਟਲ ਪੰਜ ਤੁਹਾਨੂੰ ਦਿਖਾਏ ਆ, ਗੱਭਣ ਦੋ ਮੱਝਾਂ ਦਿਖਾਤੀਆਂ ਨੀਲੀ ਰਾਵੀ ਦੀਆਂ ਤੇ ਤਿੰਨ ਸੂਈਆਂ ਸਵਾਈਆਂ। ਸੋ ਨੰਬਰ ਆਪਾਂ ਵੀਰ ਗੁਰਵੰਤ ਤੇ ਲੈ ਲੈਂਦੇ ਆ, ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਆ। ਗੁਰਵੰਤ ਨੰਬਰ ਬੋਲਦੇ ਵੀਰ।
ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਹਾਂਜੀ ਹਾਂਜੀ, ਠੀਕ ਹੈ ਵੀਰ। ਲਓ ਵੀ ਭਰਾਵੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇੰਨਾ ਸੀਗਾ, ਮਾਲ ਆਉਂਦਾ ਰਹਿੰਦਾ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ। ਆਪਣਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।